ਕਈ ਵਾਰ ਸਾਨੂੰ ਸ਼ੁਕਰ ਵਾਲੀ ਚੀਜ਼ ਜਿਹੜੀ ਆ ਉਹ ਸਜ਼ਾ ਲੱਗਣ ਲੱਗ ਜਾਂਦੀ ਆ। ਅਸੀਂ ਨਾ ਅਕਸਰ ਸ਼ਿਕਾਇਤ ਕਰਦੇ ਹਾਂ, ਤੈਨੂੰ ਪਤਾ ਅਜੇ ਮੇਰਾ ਝਾੜੂ ਪੋਚੇ ਦਾ ਕੰਮ ਰਹਿੰਦਾ ਆ, ਤੈਨੂੰ ਪਤਾ ਮੈਨੂੰ ਨਿਆਣੇ ਕਿੰਨਾ ਜ਼ਿਆਦਾ ਤੰਗ ਕਰਦੇ ਪਏ ਆ, ਤੈਨੂੰ ਪਤਾ ਮੈਂ ਅਜੇ ਨਿਆਣੇ ਸਕੂਲ ਵੀ ਭੇਜਣੇ ਆ, ਤੈਨੂੰ ਪਤਾ ਅਜੇ ਮੈਂ ਆਪਣੇ ਨਿਆਣਿਆਂ ਨੂੰ ਹੋਮਵਰਕ ਵੀ ਕਰਵਾਉਣਾ ਆ, ਹੈ ਨਾ। ਅਸੀਂ ਸ਼ੁਕਰ ਕਰਨਾ ਭੁੱਲ ਜਾਂਦੇ ਹਾਂ ਕਿ ਸਾਡੇ ਕੋਲ ਆਪਣਾ ਘਰ ਆ ਸਵਾਰਨ ਦੇ ਲਈ, ਸਾਡੇ ਕੋਲ ਬੱਚੇ ਆ ਜਿਨ੍ਹਾਂ ਨੇ ਸਾਡੇ ਘਰ, ਸਾਡੇ ਵਿਹੜੇ ਰੌਣਕ ਲਾਈ ਹੋਈ ਆ। ਸਾਨੂੰ ਰੱਬ ਨੇ ਇੰਨੀ ਕੁ ਅਕਲ ਬੁੱਧੀ ਦਿੱਤੀ ਹੋਈ ਆ ਕਿ ਅਸੀਂ ਆਪਣੇ ਨਿਆਣੇ ਪੜ੍ਹਾ ਰਹੇ ਹਾਂ। ਸਾਨੂੰ ਰੱਬ ਨੇ ਇੰਨੇ ਕੁ ਕਾਬਲ ਬਣਾਇਆ ਹੈ ਕਿ ਸਾਡੇ ਨਿਆਣੇ ਸਕੂਲ ਜਾਂਦੇ ਪਏ ਆ। ਇੱਦਾਂ ਹੀ ਮੈਂ ਇੱਕ ਕੁੜੀ ਬਾਰੇ ਪੜ੍ਹਦੀ ਪਈ ਸੀ। ਉਸ ਕੁੜੀ ਦਾ 2 ਸਾਲ ਪਹਿਲਾਂ ਇੱਕ ਬਹੁਤ ਬੁਰਾ ਵਾਲਾ ਐਕਸੀਡੈਂਟ ਹੋਇਆ, ਸਪਾਈਨ ਇੰਜਰੀ ਸੀ ਔਰ ਡਾਕਟਰ ਨੇ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਮੇਬੀ ਇਸ ਕੁੜੀ ਨੂੰ ਜਿਹੜਾ ਪੈਰਾਲਾਈਸਿਸ ਹੋ ਸਕਦਾ ਆ। ਉਹ ਕੁੜੀ ਕਹਿੰਦੀ ਕਿ ਰੱਬ ਵੱਲੋਂ ਹੀ ਹੋਇਆ ਕਿ ਉਸ ਕੁੜੀ ਨੂੰ ਇਸ ਚੀਜ਼ ਦੇ ਨਾਲ ਡੀਲ ਨਹੀਂ ਕਰਨਾ ਪਿਆ। ਉਹ ਕੁੜੀ ਰਨਰ ਆ, ਕਹਿੰਦੀ ਰੋਜ਼ ਸਵੇਰ ਨੂੰ ਜਦੋਂ ਵੀ ਮੈਂ ਰਨਿੰਗ 'ਤੇ ਨਿਕਲਦੀ, ਮੈਂ ਸ਼ੁਕਰ ਮਨਾਉਂਦੀ ਹਾਂ ਕਿ ਮੈਂ ਕਿੱਡੀ ਵੱਡੀ ਚੀਜ਼ ਤੋਂ ਬਚ ਗਈ। ਇਸ ਕਰਕੇ ਬਹੁਤ ਜ਼ਰੂਰੀ ਆ ਕਿ ਜਿਹੜੀਆਂ ਚੀਜ਼ਾਂ ਲਈ ਸਾਨੂੰ ਸ਼ੁਕਰਗੁਜ਼ਾਰ ਹੋਣ ਦੀ ਜ਼ਰੂਰਤ ਆ, ਅਸੀਂ ਉਹਨੂੰ ਸਜ਼ਾ ਨਾ ਸਮਝੀਏ।